ਕੁਰਾਲੀ ਸਿਸਵਾਂ ਰੋਡ ਤੇ ਸਥਿਤ ਵਰਮਾ ਮੋਬਾਈਲ ਦੁਕਾਨ ਤੇ ਹੋਈ ਚੋਰੀ। ਚੋਰ ਮਰੂਤੀ ਗੱਡੀ ਵਿੱਚ ਆਏ ਤੇ ਖਾਲੀ ਕਰ ਗਏ ਦੁਕਾਨ। ਚੋਰਾਂ ਦੀ ਪਹਿਚਾਣ ਉਜਾਗਰ ਕਰਵਾਉਣ ਦੇ ਲਈ ਵੀਡੀਓ ਤਾਂ ਕਰ ਹੀ ਸਕਦੇ ਹੋ ਸ਼ੇਅਰ। ਜਦੋਂ ਸੜਕ ਤੇ ਕੋਈ ਗੱਡੀ ਗੁਜ਼ਰਦੀ ਸੀ ਤਾਂ ਇੰਜ ਲੁਕਦੇ ਸੀ ਪ੍ਰੋਫੈਸ਼ਨਲ ਚੋਰ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅਕਸਰ ਦੁਕਾਨਾਂ ਬੰਦ ਕਰਕੇ ਦੁਕਾਨਦਾਰ ਘਰ ਚਲੇ ਜਾਂਦੇ ਹਨ, ਪਰ ਰਾਤ ਦੇ ਵਕਤ ਕਿਸੇ ਵੀ ਦੁਕਾਨ ਤੇ ਚੋਰੀ ਹੋਣ ਦੀ ਖਬਰ ਸਵੇਰੇ ਆ ਹੀ ਜਾਂਦੀ ਹੈ। ਅਜਿਹਾ ਹੀ ਇੱਕ ਮਾਮਲਾ ਕੁਰਾਲੀ ਸਿਸ- ਸਿਸਵਾਂ ਰੋਡ ਤੇ ਹੋਇਆ ਹੈ ਅਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਤਸਵੀਰਾਂ ਦਿਖਾਣ। ਇਹ ਦੁਕਾਨ ਦੀਆਂ ਤਸਵੀਰਾਂ ਹੈ। ਵਰਮਾ ਮੋਬਾਈਲ ਰਿਪੇਅਰ, ਇਹ ਦੁਕਾਨ ਦੀਆਂ ਅ, ਤਸਵੀਰਾਂ ਜਿੱਥੇ ਕਿ ਮੋਬਾਈਲ ਰਿਪੇਅਰ ਵੀ ਕੀਤੇ ਜਾਂਦੇ ਹਨ ਅਤੇ ਨਵੇਂ ਅਤੇ ਪੁਰਾਣੇ ਮੋਬਾਈਲ ਵੀ ਜਿਹੜੇ ਆ ਉਹ ਵੇਚੇ ਜਾਂਦੇ ਹਨ। ਅਤੇ ਦੇਰ ਰਾਤ ਤਿੰਨ ਵਜੇ ਦੇ ਕਰੀਬ ਇੱਥੇ ਚੋਰੀ ਹੋਈ ਹੈ ਅਤੇ ਚੋਰਾਂ ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਏ ਹੈ ਅਤੇ ਚਾਰ ਵਿਅਕਤੀ ਸੀ ਅ, ਜੋ ਕਿ ਇਸ ਪੂਰੀ ਦੁਕਾਨ ਨੂੰ ਖਾਲੀ ਕਰ ਗਏ। ਦੁਕਾਨ ਦੇ ਮਾਲਕ ਦੀਪਕ ਨਾਲ ਵੀ ਅ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਅ, ਹੋਇਆ ਕੀ ਹੈ। ਅ, ਭਾਈ ਸਾਹਿਬ, ਆਪਣਾ ਕੀ ਨਾਮ ਹੈ?
ਮੇਰਾ ਦੀਪਕ ਕੁਮਾਰ ਹੈ ਜੀ।
ਅ, ਕੀ ਗੱਲ ਹੋ ਗਈ?
ਇਹ ਕੱਲ੍ਹ ਦੀ ਗੱਲ ਹੈ ਜੀ, ਆਪਣਾ ਰਾਤ ਨੂੰ ਨਾ ਆਪਣਾ ਸ- ਤਿੰਨ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਦੇ ਵਿੱਚ ਵਿੱਚ ਚੋਰਾਂ ਨੇ ਮੇਰੀ ਦੁਕਾਨ ਦਾ ਸਾਰਾ ਸਮਾਨ, ਮੋਬਾਇਲ, ਜਿੰਨੀ ਵੀ ਅਸੈਸਰੀ ਪਈ ਸੀ ਸਾਰੀ ਚੁੱਕ ਲੈ ਗਿਆ ਉਹ। ਅਤੇ ਮੈਂ ਆਪਾਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਸਵੇਰੇ ਜਾ ਕੇ, ਅਤੇ ਪੁਲਿਸ ਆਈ ਸੀ, ਆਪਣਾ ਸੀ ਸੀ ਟੀ ਵੀ ਫੁਟੇਜ ਦੇਖ ਗਿਆ ਉਹ। ਉਹਨਾਂ ਨੇ ਆਪਣਾ ਬਾਕੀ ਕਹਿੰਦੇ ਆ ਵੀ ਇਹ ਅਗਲੀ ਕਾਰਵਾਈ ਅਸੀਂ ਕਰੂੰਗੇ। ਬਾਕੀ ਹੁਣ ਦੇਖੋ ਪੁਲਿਸ ਵਾਲਿਆਂ ਦੇ ਮਤਲਬ ਕੀ ਉਹ ਕਰਦੇ ਆ ਕਾਰਵਾਈ, ਉਹ ਉਹਨਾਂ ਦੇ ਹੁਣ ਡਿਪੈਂਡ ਹੈ।
ਅ, ਕੋਈ ਸੀਸੀਟੀਵੀ ਕੈਮਰਾ ਵੀ ਸਾਹਮਣੇ ਆਇਆ ਜਾਂ ਫਿਰ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜਿਸ 'ਤੇ ਦਿਖਦਾ ਹੋਵੇ ਕੋਈ ਅੰਦਰ ਆਂਦਾ ਦੁਕਾਨ ਦੇ?
ਹਾਂਜੀ ਹਾਂਜੀ, ਸੀਸੀਟੀਵੀ ਫੁਟੇਜ ਦਿਖ ਰਹੀ ਹੈ ਸਾਰੀ। ਇੱਕ ਗੁਰੂ ਸਿੱਖ ਹੈ, ਉਹਨੇ ਦਮਾਲਾ ਬੰਨਿਆ ਹੈ। ਖਰੜ ਵਾਲੇ ਪਾਸੇ ਤੋਂ ਗੱਡੀ ਆ ਰਹੀ ਹੈ ਇੱਧਰਲੀ ਸਾਈਡ ਔਰ ਰੋਪੜ ਨੂੰ ਜਾ ਰਹੀ ਹੈ ਗੱਡੀ ਉਹ।
ਕਿਹੜੀ ਗੱਡੀ ਸੀਗੀ ਤੇ ਕਿੰਨੇ ਕੁ ਬੰਦੇ ਸੀਗੇ?
ਗੱਡੀ ਮਰੂਤੀ ਗੱਡੀ ਹੈ, ਉਹਦੇ ਵਿੱਚ ਚਾਰ ਬੰਦੇ ਸੀ।
ਅ, ਤੇ ਜ਼ਰੂਰ ਜਿਸ ਤਰ੍ਹਾਂ ਅ, ਭਾਈ ਸਾਹਿਬ ਨੇ ਕਿਹਾ ਕਿ ਗੁਰਸਿੱਖ ਬੰਦਾ ਸੀਗਾ ਤੇ ਜਿਸ ਤਰ੍ਹਾਂ ਇਹਨਾਂ ਦੱਸਿਆ ਤੇ ਨਾਲ ਚਾਰ ਆਰੋਪੀ ਸੀਗੇ, ਤੇ ਕਿੰਨੀ ਕੁ ਦੇਰ ਇੱਥੇ ਰਹੇ ਹੋ?
ਘੱਟੋ ਘੱਟ ਵੀ ਉਹਨਾਂ ਨੇ ਪੰਦਰਾਂ ਵੀਹ ਮਿੰਟ ਇਸ ਕਾ ਕਾਰਵਾਈ ਨੂੰ ਅੰਜਾਮ ਦਿੱਤਾ ਉਹਨਾਂ ਨੇ, ਅਤੇ ਜਿੰਨਾ ਵੀ ਸਾਰਾ ਜਿੰਨਾ ਵੀ ਮੇਰਾ ਸਮਾਨ ਪਿਆ ਸੀ ਸਾਰਾ ਹੀ ਚੁੱਕ ਲੈ ਗਿਆ ਉਹ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਤੁਸੀਂ ਆਈਡਲ ਲਗਾ ਲਓ ਲੱਖ ਸਵਾ ਲੱਖ ਦੇ ਵਿੱਚ ਵਿੱਚ।
ਵਿੱਚ ਨਵੇਂ ਫੋਨ ਵੀ ਸੀਗੇ?
ਨਵੇਂ ਮੋਬਾਇਲ ਵੀ ਸੀ, ਅਸੈਸਰੀ ਵੀ ਸੀ। ਮੇਰੇ ਜਿਹੜੇ ਕਸਟਮਰਾਂ ਦੇ ਮੋਬਾਇਲ ਹੈ ਉਹ ਠੀਕ ਕੀਤੇ, ਉਹ ਵੀ ਚੁੱਕ ਲਏ ਗਏ।
ਤੇ ਹੁਣ ਪੁਲਿਸ ਵਾਲੇ ਕੀ ਕਹਿੰਦੇ ਜਦ ਆਏ ਸੀਗੇ?
ਪੁਲਿਸ ਵਾਲੇ ਕਹਿੰਦੇ ਆ ਕਿ ਹੁਣ ਅਸੀਂ ਇੱਕ ਫੁਟੇਜ ਹੋਰ ਦੇਖ ਰਹੇ ਹਾਂ ਅਤੇ ਉਸ ਉਹਦੇ ਵਿੱਚ ਨੰਬਰ ਅਗਰ ਗੱਡੀ ਦਾ ਪਤਾ ਲੱਗ ਜਾਵੇ ਤਾਂ ਅਸੀਂ ਅਗਲੀ ਕਾਰਵਾਈ ਕਰੂੰਗੇ।
ਅ, ਜ਼ਰੂਰ ਜਿਹੜੇ ਅ, ਚੋਰ ਸੀਗੇ ਉਹਨਾਂ ਦੇ ਵੀ ਉਹਨਾਂ ਵੱਲੋਂ ਜਿਹੜੀ ਗੱਡੀ ਦੇ ਪਿਛਲਾ ਨੰਬਰ ਪਲੇਟ ਵੀ ਜਿਹੜੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਕਿ ਇਹ ਜਿਹੜੇ ਚੋਰ ਨੇ ਇਹ ਫੜੇ ਜਾਣ ਤੇ ਜੋ ਨੁਕਸਾਨ ਦੀਪਕ ਦਾ ਹੋਇਆ ਹੈ, ਉਹ ਨੁਕਸਾਨ ਕਿਤੇ ਨਾ ਕਿਤੇ ਪੂਰਾ ਹੋ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI.